ਉਹ ਪਿੱਛੇ ਹੋ ਜਾ ਵੀਰ ਸਿੰਘ।
ਮੁਰਦਾਬਾਦ, ਮੁਰਦਾਬਾਦ।
ਓਏ ਪਿੱਛੇ ਹੋ ਜਾ।
ਸਿੱਖਿਆ ਮੰਤਰੀ ਹਾਏ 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 ਹਾਏ, ਸਿੱਖਿਆ ਮੰਤਰੀ ਹਾਏ ਹਾਏ।
ਉਹ ਪਿੱਛੇ ਹੋ ਜਾ, ਪਿੱਛੇ ਹੋ ਜਾ।
ਸਿੱਖਿਆ ਮੰਤਰੀ ਹਾਏ ਹਾਏ।
ਉਹ ਪਿੱਛੇ ਹੋ ਜਾ।
ਸਿੱਖਿਆ ਮੰਤਰੀ ਜ਼ਿੰਮੇਵਾਰ ਹੋਊਗਾ ਮੇਰੀ ਮੌਤ ਦਾ।
ਪਿੱਛੇ ਹੋ ਜਾ ਵੀਰ ਸਿੰਘ।
ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਿੱਖਿਆ ਮੰਤਰੀ ਹਾਏ ਹਾਏ।
ਹਾਏ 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 ਹਾਏ।
ਭਗਵੰਤ ਮਾਨ ਮੁਰਦਾਬਾਦ।
ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕੋਈ ਵੀ ਰਿਸਪੋਂਡੈਂਟ ਹੈ, ਜਿੰਨੇ ਜਿੰਨੇ ਵੀ ਤੁਸੀਂ ਜਵਾਬ ਚ ਰਿਸਪੋਂਡੈਂਟ ਮੰਨਦੇ, ਸਾਰਿਆਂ ਨੂੰ ਹੋਊਗਾ ਨੋਟਿਸ। ਨੋਟਿਸ ਹੋਊਗਾ ਫਰਦਰ ਡੇਟ ਲਈ। ਪੰਜ।
ਸਾਰੇ ਟੈਂਕ ਕਿਹੜਾ ਦੇ
ਮੇਰਾ ਨਾਮ ਲਖਵੀਰ ਸਿੰਘ ਹੈ ਜੀ।
ਅੱਜ ਤੁਸੀਂ ਪ੍ਰੋਟੈਸਟ ਕਰ ਰਹੇ ਹੋਗੇ, ਕੀ ਕਾਰਨ ਹੈ?
ਪ੍ਰੋਟੈਸਟ ਅੱਜ ਨਹੀਂ ਸਰ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਪ੍ਰੋਸੈਸ ਸਾਡਾ ਪ੍ਰੋਸੈਸ ਜਿਹੜਾ ਪ੍ਰੋਟੈਸਟ ਆ ਸਾਡਾ ਕੱਲ੍ਹ ਤੋਂ ਚੱਲ ਰਿਹਾ ਲਗਾਤਾਰ। ਇੱਕ ਪਾਸੇ ਭਗਵੰਤ ਮਾਨ ਸੀਐਮ ਸਾਹਿਬ ਸੰਸਦ ਦੇ ਵਿੱਚ ਵੱਡੀਆਂ ਵੱਡੀਆਂ ਗੱਲਾਂ ਕਰਦੇ ਵੀ 24 ਘੰਟਿਆਂ ਦੇ ਵਿੱਚ ਮੈਂ ਸਾਰੇ ਅਧਿਆਪਕਾਂ ਨੂੰ ਸਕੂਲਾਂ ਦੇ ਵਿੱਚ ਭੇਜ ਦੂੰਗਾ, ਮਤਲਬ ਜਿਹੜੇ ਅਧਿਆਪਕਾਂ ਦੀਆਂ ਵੈਕੈਂਸੀਆਂ ਖਾਲੀ ਨੇ ਸਕੂਲਾਂ ਦੇ ਵਿੱਚ, ਸਾਰੇ ਅਧਿਆਪਕ ਜਿਹੜੇ ਪੂਰੇ ਕਰ ਦੂੰਗਾ ਮੈਂ ਸਾਰੇ ਸਕੂਲਾਂ ਦੇ ਵਿੱਚ। ਔਰ ਦੂਜੇ ਪਾਸੇ ਸਰ, ਮੈਂ ਦੱਸਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਅਸੀਂ ਜੁਆਇਨਿੰਗ ਲੈਟਰ ਵੀ ਲੈ ਚੁੱਕੇ ਹਾਂ, ਸਾਨੂੰ ਸਟੇਸ਼ਨ ਅਲਾਟਮੈਂਟ ਵੀ ਹੋ ਚੁੱਕੀ ਆ, ਪਰ ਸਰ ਇੱਕ ਡਿਪਾਰਟਮੈਂਟ ਦੀ ਗਲਤੀ ਕਰਕੇ ਸਾਨੂੰ ਭੁਗਤਣਾ ਪੈ ਰਿਹਾ, ਜਿਸ ਦੀ ਵਜ੍ਹਾ ਕਰਕੇ ਸਰ ਸਾਡੇ ਅੱਜ ਦੋ ਕੁੜੀਆਂ ਤੇ ਦੋ ਮੁੰਡੇ ਕੱਲ੍ਹ ਦੇ ਸਰ ਸਾਡੇ ਟੈਂਕੀ ਦੇ ਉੱਪਰ, ਤੁਸੀਂ ਦਿਖਾ ਸਕਦੇ ਹੋ ਵੀ ਟੈਂਕੀ ਦੇ ਉੱਪਰ ਚੜ੍ਹੇ ਹੋਏ ਆ। ਔਰ ਸਰ ਅੱਜ ਇੱਕ ਬਹੁਤ ਵੱਡੀ ਘਟਨਾ ਹੋਈ ਹੈ ਕਿ ਸਾਡੇ ਇੱਕ ਸਾਥੀ ਵੀਰ ਨੇ ਆਪਣੇ ਆਪ ਨੂੰ ਪੈਟਰੋਲ ਪਾ ਕੇ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਹਦੇ 'ਚ ਉਹਦਾ ਹੱਥ ਵੀ ਮੱਚਿਆ। ਔਰ ਹੱਥ ਮੱਚਣ ਦੇ ਨਾਲ ਸਾਡੀ ਪ੍ਰਸ਼ਾਸਨ ਨੂੰ ਲਾਸਟ ਦੇ ਵਿੱਚ ਇੱਕੋ ਹੀ ਬੇਨਤੀ ਆ ਧੂਰੀ ਪ੍ਰਸ਼ਾਸਨ ਨੂੰ, ਜਿਸ ਨੇ ਸਾਡਾ ਜਮਾਂ ਬਿਲਕੁਲ ਹਜੇ ਤੱਕ ਕੋਈ ਸਾਥ ਨਹੀਂ ਦਿੱਤਾ ਔਰ ਨਾ ਹੀ ਸਾਨੂੰ ਸੀਐਮ ਜਿਹੜੇ ਮਾਨ ਸਾਹਿਬ ਨੇ ਉਹਨਾਂ ਵੱਲੋਂ ਕੋਈ ਵੀ ਹਜੇ ਤੱਕ ਆਸ਼ਵਾਸਨ ਜਾਂ ਐਵੇਂ ਦਾ ਕੋਈ ਵੀ ਨਹੀਂ ਦਿੱਤਾ ਗਿਆ ਸਾਨੂੰ। ਤਾਂ ਸਾਡਾ ਇੱਕੋ ਇੱਕ ਬੇਨਤੀ ਆ ਵੀ ਜੇ ਕੱਲ੍ਹ ਨੂੰ ਅਸੀਂ ਵੱਡੇ ਇਸੇ ਜਿਹੜਾ ਸੰਘਰਸ਼ ਸਾਡਾ ਅਸੀਂ ਤਿੱਖਾ ਕਰਾਂਗੇ, ਜੇ ਕੋਈ ਵੀ ਕਿਸੇ ਵੀ ਸਾਡੇ ਕੈਂਡੀਡੇਟ ਦਾ ਜਾਨੀ ਮਾਲੀ ਨੁਕਸਾਨ ਹੁੰਦਾ ਤਾਂ ਇਸ ਦੀ ਜਿਹੜੀ ਜ਼ਿੰਮੇਵਾਰ ਹੋਊ ਪੰਜਾਬ ਸਰਕਾਰ, ਧੂਰੀ ਦਾ ਪ੍ਰਸ਼ਾਸਨ ਹੋਊਗਾ।
ਜਿਹੜੀ ਤੁਹਾਡੀ ਐਸਡੀਐਮ ਸਾਹਿਬ ਤੇ ਡੀਐਸਪੀ ਸਾਹਿਬ ਨਾਲ ਗੱਲ ਚੱਲਦੀ ਹੈਗੀ, ਕਿੱਥੇ ਕੁ ਤੱਕ ਤੁਹਾਡੀ ਗੱਲ ਲੱਗੀ?
ਹੁਣ ਸਰ ਐਸਡੀਐਮ ਸਾਹਿਬ ਆਉਂਦੇ ਨੇ, ਡੀਐਸਪੀ ਸਾਹਿਬ ਆਉਂਦੇ ਨੇ, ਪਹਿਲਾਂ ਕੰਡੀਸ਼ਨ ਰੱਖਦੇ ਨੇ ਵੀ ਇਹਨਾਂ ਨੂੰ ਟੈਂਕੀ ਤੋਂ ਥੱਲੇ ਲੈ ਕੇ ਆਓ, ਫਿਰ ਅਸੀਂ ਤੁਹਾਡੀ ਅੱਗੇ ਗੱਲ ਲੈ ਕੇ ਜਾਵਾਂਗੇ। ਤੁਹਾਡੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੁੰਦਾ, ਸਾਨੂੰ 2.5 ਸਾਲ ਹੋ ਗਏ, 2.5 ਸਾਲ ਤੋਂ ਅਸੀਂ ਇਹੀ ਸੁਣਦੇ ਆਏ ਹਾਂ ਵੀ ਲਾਰੇ ਸੁਣਦੇ ਆਏ ਹਾਂ। ਹਰੇਕ ਲੀਡਰ ਹਰਜੋਤ ਬੈਂਸ ਸਾਨੂੰ ਬਿਠਾ ਕੇ ਕੋਲੇ ਬਿਸਕੁਟਾਂ ਨਾਲ ਚਾਹ ਪਿਆ ਕੇ ਕਹਿੰਦਾ, ਤੁਸੀਂ ਮੇਰੇ ਪੁੱਤ ਹੋ, ਤੁਸੀਂ ਮੇਰੇ ਲਾਡਲੇ ਹੋ, ਤੁਸੀਂ ਮੇਰੇ ਕੋਲ ਸਿੱਧਾ ਘਰੇ ਆਇਆ ਕਰੋ। ਜਦੋਂ ਅਸੀਂ ਟੈਂਕੀ ਤੇ ਬੈਠ ਜਾਂਦੇ ਆ, ਜਦੋਂ ਟੈਂਕੀ ਤੋਂ ਥੱਲੇ ਆ ਜਾਂਦੇ ਆ, ਉਹੀ ਹਰਜੋਤ ਬੈਂਸ ਸਾਡਾ ਨੰਬਰ ਜਿਹੜਾ ਬਲੌਕ ਲਿਸਟ ਦੇ ਵਿੱਚ ਪਾ ਦਿੰਦਾ, ਸਾਡਾ ਨੰਬਰ ਨਹੀਂ ਚੱਕਦਾ। ਸੋ ਸਾਡੀ ਮੰਗ ਇਹੀ ਆ ਵੀ ਇਹ ਲਾਰੇਬਾਜ਼ ਸਰਕਾਰ ਤੋਂ ਸਾਡੀ ਆਖਰੀ ਉਮੀਦ ਆ, ਆਹੀ ਸਰ ਉਮੀਦ ਆ ਵੀ ਅਸੀਂ ਟੈਂਕੀਆਂ ਚੜ੍ਹ ਕੇ ਆਪਣਾ, ਕਿਉਂਕਿ ਸਰ ਜੇ ਇੱਕ ਟੀਚਰ ਬਣਨਾ ਨਾ ਪੰਜਾਬ ਦੇ ਵਿੱਚ, ਜੋ ਮੇਰੀ ਪਰਸਨਲ ਰਾਏ ਆ, ਤੁਹਾਨੂੰ ਬੀਪੀਐਡ, ਬੀਐਡ ਜੋ ਵੀ ਕਰਨ ਦੀ ਲੋੜ ਆ, ਉਹਦੇ ਨਾਲ ਤੁਹਾਨੂੰ ਟੈਂਕੀ ਤੇ ਚੜ੍ਹਨਾ ਜ਼ਰੂਰੀ ਆ ਜੇ ਤੁਸੀਂ ਪੰਜਾਬ ਦੇ ਵਿੱਚ ਟੀਚਰ ਲੱਗਣਾ। ਇੰਨੇ ਕਹਿੰਦਾ ਹੋਇਆ ਜੀ, ਵਾਹਿਗੁਰੂ ਜੀ ਕਾ ਖਾਲਸਾ।